ਜੀ ਸਰ, ਆਪਣਾ ਨਾਮ ਤੇ ਆਪਣੀ ਸੰਸਥਾ ਦਾ ਨਾਮ ਦੱਸੋ।
ਸਰ, ਮੈਂ ਮਦਨ ਲਾਲ ਸ਼ਰਮਾ, ਸ਼ਿਵ ਭੋਲੇ ਸੇਵਾ ਮੰਡਲ ਅੰਮ੍ਰਿਤਸਰ ਤੋਂ। ਸਰ, ਸਾਡਾ ਲਗਭਗ ਵੀਹ ਸਾਲ ਤੋਂ ਲੰਗਰ ਜਾ ਰਿਹਾ ਜੀ, ਜਿਹੜਾ ਧਨਛੋੜ ਦੇ ਵਿੱਚ ਲੱਗਦਾ ਹੈ, ਤੇ ਤਕਰੀਬਨ ਨੌਂ ਅਗਸਤ ਨੂੰ ਇੱਥੋਂ ਲੰਗਰ ਗਿਆ ਸੀ। ਸਾਡੀਆਂ ਦੋ ਤਿੰਨ ਟੀਮਾਂ ਵੰਡ-ਵੰਡ ਕੇ ਜਾਂਦੀਆਂ, ਤਕਰੀਬਨ ਦੋ ਤਿੰਨ ਸੌ ਮੈਂਬਰ ਹੈਗਾ ਜੀ। ਤੇ ਨੌਂ ਅਗਸਤ ਨੂੰ ਜਿਹੜੀ ਟੀਮ ਗਈ ਸੀ, ਤਕਰੀਬਨ ਪੰਦਰਾਂ ਅਗਸਤ ਨੂੰ ਆ ਗਈ ਸੀ। ਉਸ ਤੋਂ ਬਾਅਦ ਫਿਰ ਉੱਥੇ ਲੰਗਰ ਲੱਗਾ ਰਿਹਾ, ਲੇਕਿਨ ਤਕਰੀਬਨ ਚੌਵੀ ਤਰੀਕ ਤੋਂ ਬਾਅਦ ਉੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤਰਾਸਦੀ ਬਹੁਤ ਆਈ ਹੈ। ਮਣੀ ਮਹੇਸ਼ ਦੇ ਵਿੱਚ ਸੜਕਾਂ ਵੀ ਬਹਿ ਗਈਆਂ, ਪੁਲ ਟੁੱਟ ਗਏ ਹੈ ਔਰ ਤਕਰੀਬਨ ਜਿਹੜਾ ਤੁਹਾਡਾ ਟੈਲੀਫੋਨ ਸਿਸਟਮ ਹੈ, ਬਿਲਕੁਲ ਬੰਦ ਹੋ ਗਿਆ। ਜਿੰਨੇ ਵੀ ਮੈਂਬਰ ਉੱਥੇ ਫਸੇ ਨੇ, ਉਹਨਾਂ ਦੇ ਪਰਿਵਾਰ ਪਿੱਛੇ ਕਾਫੀ ਪਰੇਸ਼ਾਨ ਨੇ। ਔਰ ਤਕਰੀਬਨ ਜਿਹੜਾ ਉੱਥੇ ਲੰਗਰ ਵੀ ਗਿਆ ਸੀ, ਇੱਥੋਂ ਤੱਕ ਕਿ ਸਾਰੀ ਚੀਜ਼ਾਂ ਉੱਥੇ ਐਜ਼ it is ਅਸੀਂ ਛੱਡ ਕੇ ਆ ਗਏ। ਸਾਡੇ ਬੰਦੇ ਇਸ ਟਾਈਮ ਉੱਧਰੋਂ ਧਨਛੋੜ ਤੋਂ ਵਾਪਸ ਆ ਕੇ ਹੜਸਰ ਫਸੇ ਹੋਏ ਨੇ। ਕੱਲ੍ਹ ਦੁਪਹਿਰ ਵੇਲੇ ਇੱਕ ਓਨਲੀ ਐਸਐਮਐਸ ਆਇਆ ਸੀ ਕਿ ਅਸੀਂ ਸੇਫ ਹਾਂ, ਲੇਕਿਨ ਸਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲ ਰਹੀ। ਔਰ ਅਸੀਂ ਆਪਣੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉੱਥੋਂ ਦੇ ਪ੍ਰਸ਼ਾਸਨ ਨਾਲ ਲਿੰਕ ਬਣਾ ਕੇ, ਉਹਨਾਂ ਨਾਲ ਗੱਲਬਾਤ ਕਰਕੇ ਸਾਡੇ ਅ, ਜਿਹੜੇ ਸੇਵਾ ਦੇ ਸਦੱਸਿਆ ਨੇ, ਸੇਵਾ ਦਲ ਦੇ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਉੱਥੇ ਖਾ ਇੱਥੋਂ ਤੱਕ ਕਿ ਉੱਥੋਂ ਇਸ ਟਾਈਮ ਖਾਣ ਪੀਣ ਦਾ ਵੀ ਕੋਈ ਸਿਸਟਮ ਨਹੀਂ ਹੈਗਾ। ਸੜਕਾਂ ਤੇ ਗਾਇਬ ਹੀ ਗਈਆਂ, ਉਹ ਤਾਂ ਤੁਸੀਂ ਰੂਟੀਨ 'ਚ ਟੀਵੀ 'ਚ ਵੀ ਵੇਖਦੇ ਪਏ ਹੋ। ਸੜਕ ਹੋਏਗੀ ਤੇ ਉਹ ਅੰਮ੍ਰਿਤਸਰ ਆਉਣਗੇ, ਠੀਕ ਹੈ। ਉਹ ਕੱਲ੍ਹ ਪਤਾ ਨਹੀਂ ਉਹਨਾਂ ਵਿਚਾਰਿਆਂ ਨੇ ਕਿੱਥੋਂ ਐਸਐਮਐਸ, ਕੋਈ ਟਾਵਰ ਥੋੜ੍ਹੇ ਬਹੁਤੇ ਆਏ ਹੋਣਗੇ, ਐਸਐਮਐਸ ਤੱਕ ਨਹੀਂ ਇੰਨੇ ਦਿਨਾਂ 'ਚ ਆਇਆ। ਚੌਵੀ ਤਰੀਕ ਤੋਂ ਬਾਅਦ ਅ, ਤਕਰੀਬਨ ਕੱਟ ਆਫ ਸੀ ਸਭ ਕੁਝ। ਔਰ ਹੁਣ ਧਨਛੋੜ ਆਏ ਨੇ ਤੇ ਉਸ ਤੋਂ ਅੱਗੇ ਹੱਲੇ ਕੱਲ੍ਹ ਦਾ ਐਸਐਮਐਸ ਆਇਆ, ਉਸ ਤੋਂ ਬਾਅਦ ਕੋਈ ਪਤਾ ਨਹੀਂ ਕੋਈ ਕਿੱਥੇ ਹੈਗਾ ਨਹੀਂ ਹੈਗਾ। ਤੇ ਅਸੀਂ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਨੂੰ ਵੀ ਕੱਲ੍ਹ ਚਿੱਠੀ ਦਿਆਂਗੇ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜੀ ਨੂੰ ਵੀ ਦਿਆਂਗੇ ਔਰ ਸਾਡੇ ਬੀਜੇਪੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਤਰੁਣ ਚੁੱਘ ਜੀ ਨੂੰ ਵੀ ਚਿੱਠੀ ਦਿਆਂਗੇ, ਤਾਂ ਕਿ ਸਾਰੇ ਉੱਥੇ ਕੋਈ ਨਾ ਕੋਈ ਕੰਟੈਕਟ ਕਰਨ, ਸਾਡੇ ਜਿੰਨੇ ਸਾਡੇ ਸੇਵਾ ਸੇਵਾ ਮੰਡਲ ਦੇ ਸਦੱਸਿਆ ਨੇ ਠੀਕ ਠਾਕ ਘਰ ਪਹੁੰਚਣ, ਉਹਨਾਂ ਦੇ ਘਰਦਿਆਂ ਨੂੰ ਸੁੱਖ ਸ਼ਾਂਤੀ ਮਿਲੇ। ਸਾਡੀ ਸੰਸਥਾ ਦੇ ਓਨਲੀ ਸੱਤਰ ਬੰਦੇ ਹੈ, ਲੇਕਿਨ ਅੰਮ੍ਰਿਤਸਰ ਦੇ ਮੈਂ ਦੇਖਿਆ ਜਾਵਾਂ ਲਾਗੇ ਛਾਗੇ ਦੇ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਬੰਦਾ ਉੱਥੇ ਫਸਿਆ ਹੋਇਆ ਹੈ। ਕਿਉਂਕਿ ਮੇਰਾ ਖਿਆਲ ਹੈ ਹਰ ਸਾਲ ਪੰਜਾਹ ਹਜ਼ਾਰ ਤੋਂ ਇੱਕ ਲੱਖ ਬੰਦਾ ਉੱਥੇ ਮੱਥਾ ਟੇਕਣ ਜਾਂਦਾ ਹੈ। ਮੱਥਾ ਟੇਕਣ ਬਹੁਤ ਬੰਦੇ ਜਾਂਦੇ ਆ, ਲੇਕਿਨ ਲੰਗਰ ਲਗਾਉਣ ਵਾਲੀਆਂ ਸੰਸਥਾ ਥੋੜ੍ਹੀਆਂ ਨਹੀਂ ਹੈ, ਬਹੁਤ ਹੀ ਹੈ। ਔਰ ਜਿਹੜੀ ਸੰਗਤ ਗਈ ਹੈ, ਕਿਸੇ ਨੂੰ ਹਾਲੇ ਕਿ ਆਰਮੀ ਜਾਂ ਕੋਈ ਕਿਸੇ ਦੀ ਕੋਈ ਸਹਾਇਤਾ ਹਾਲੇ ਕਿਤੇ ਨਹੀਂ ਮਿਲਦੀ ਪਈ ਉੱਥੇ। ਤੇ ਸਾਡੀ ਤੇ ਸਾਰਿਆਂ ਅੱਗੇ ਇਹੋ ਹੀ ਮੰਗ ਹੈ ਕਿ ਸਾਡੇ ਸਾਡੇ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਦੇ ਮੈਂਬਰ ਨੇ, ਸਾਰਿਆਂ ਨੂੰ ਸੁਰੱਖਿਅਤ ਕੰਟੈਕਟ ਕਰਕੇ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਸਾਡੀ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ। ਬੋਲ ਸ਼ੰਕਰ ਭਗਵਾਨ ਕੀ ਜੈ।
ਨਾ ਜੀ, ਤੇ ਇੱਕ ਅਧਿਕਾਰੀ ਪ੍ਰੈਸ ਕਾਨਫਰੰਸ।
ਪ੍ਰੈਸ ਕਾਨਫਰੰਸ ਸਾਡੀ ਸ਼ਿਵ ਭੋਲੇ ਸੇਵਾ ਮੰਡਲ ਵੱਲੋਂ ਕਾਨਫਰੰਸ ਹੈ। ਜੇ ਸਾਡਾ ਮਣੀਮੇਸ਼ ਲੰਗਰ ਲੱਗਦਾ ਹੈ ਧਨਸ਼ੋ, ਤੇ ਉਹਦੇ ਵਿੱਚ ਬੰਦੇ ਸਾਡੇ ਬਹੁਤ ਜ਼ਿਆਦਾ ਤਾਦਾਦ 'ਚ ਫਸ ਗਏ ਨੇ, ਸੱਤਰ ਸੱਤਰ ਅੱਸੀ ਬੰਦੇ, ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਹਾਂ ਕਿ ਸਾਡੇ ਉਹ ਜਿਹੜੇ ਬੰਦੇ ਉੱਥੇ ਫਸੇ ਨੇ ਹੜਸਰ ਦੇ ਵਿੱਚ, ਉਹਨਾਂ ਨੂੰ ਲਿਆਇਆ ਜਾਏ, ਉਹਨਾਂ ਦੇ ਘਰ ਪਹੁੰਚਾਇਆ ਜਾਏ ਤਾਂ ਕਿ ਉਹਨਾਂ ਦੇ ਪਰਿਵਾਰ।
ਕਿੰਨ- ਕਿੰਨੀ ਚਿਰ ਤੋਂ ਤੁਸੀਂ ਲੰਗਰ ਲਾ ਰਹੇ ਹੋ ਔਰ ਕਦੋਂ ਦੇ ਫਸੇ ਆ ਤੇ ਗਏ ਆ?
ਅਸੀਂ ਨੌਂ ਤਰੀਕ ਦੇ ਗਏ ਹਾਂ ਜੀ, ਨੌਂ ਤਰੀਕ ਦੇ ਗਏ ਹਾਂ ਤੇ ਤੇਈ ਚੌਵੀ ਨੂੰ ਹਾਲਾਤ ਉੱਥੇ ਜ਼ਿਆਦਾ ਖਰਾਬ ਹੋ ਗਏ ਨੇ। ਅਸੀਂ ਵੀਹ ਸਾਲ ਤੋਂ ਉੱਥੇ ਲੰਗਰ ਲਗਾ ਰਹੇ ਹਾਂ। ਸ਼ਿਵ ਭੋਲੇ ਸੇਵਾ ਮੰਡਲ ਸਾਡੀ ਸੰਸਥਾ ਦਾ ਨਾਮ ਹੈ ਤੇ ਉੱਥੇ ਸੇਵਾ ਕਰੀਦੀ ਹੈ ਤੇ ਉੱਥੇ ਬੰਦੇ ਗਏ ਨੇ ਫਸ ਤੇ ਜਿਨ੍ਹਾਂ ਦੇ ਆ-
ਲੰਗਰ ਕਿੱਥੇ ਲੱਗਦਾ ਔਰ ਬੰਦੇ ਕਿੱਥੇ ਫਸੇ ਨੇ?
ਸਰ ਤੁਹਾਨੂੰ
ਬੰਦੇ ਤਨਛੋ ਹੀ ਫਸੇ ਸੀ, ਉੱਥੋਂ ਥੱਲੇ ਆ ਗਏ ਨੇ ਹਰਸਰ ਤੇ ਹਰਸਰ ਦੇ ਵਿੱਚ ਹੁਣ ਬੰਦੇ ਹੈਗੇ ਨੇ।
ਉੱਥੇ ਪਾਣੀ ਆਇਆ ਸੀ?
ਆਉਣ ਜਾਣ ਦਾ ਆਉਣ ਜਾਣ ਦਾ ਸਾਧਨ ਕੋਈ ਨਹੀਂ ਹੈਗਾ।
ਸੜਕ
ਨਹੀਂ, ਜਿੱਥੇ ਲੰਗਰ
ਸਰ
ਮਾਰਗ ਜਿਹੜਾ
ਸੀਗਾ ਉੱਥੇ ਪਾਣੀ ਆਇਆ ਸੀ?
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਬੰਦੇ ਫਸ ਚੁੱਕੇ ਨੇ ਜਾਂ ਤੁਹਾਨੂੰ ਕਾਲ ਤੇ ਗੱਲ ਹੋਈ, ਕਦੋਂ ਹੋਈ?
ਕਾਲ ਤੇ ਗੱਲ ਨਹੀਂ ਹੋਈ, ਮਤਲਬ ਇੱਕ ਐਸ ਐਮ ਐਸ ਆਏ ਨੇ ਕਿ ਉਹਨਾਂ 'ਚ ਉਹਨਾਂ ਨੇ ਦੱਸਿਆ ਕਿ ਅਸੀਂ ਹਰਸਰ ਆ ਗਏ ਹਾਂ, ਅੱਗੋਂ ਆਉਣ ਜਾਣ ਦਾ ਕੋਈ ਸਾਧਨ ਨਹੀਂ, ਖਾਣ ਪੀਣ ਦਾ ਕੋਈ ਸਾਧਨ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸਾਡੇ ਉਹ ਬੰਦੇ ਇੱਥੇ ਪਹੁੰਚਾਏ ਜਾਣ ਅੰਮ੍ਰਿਤਸਰ, ਤਾਂ ਕਿ ਉਹਨਾਂ ਦੇ ਹੌਸਲੇ ਨਾ ਟੁੱਟਣ, ਅਗਲੇ ਸਾਲ ਫੇਰ ਉਹ ਮਤਲਬ ਲੰਗਰ ਲਾਉਣ।
ਕੋਈ ਸਹਾਇਤਾ ਪਹੁੰਚੀ ਉਹਨਾਂ ਵੱਲੋਂ ਸਰਕਾਰ, ਹਿਮਾਚਲ ਸਰਕਾਰ ਵੱਲੋਂ?
ਸਰਕਾਰ ਵੱਲੋਂ ਕੋਈ ਮਹ- ਸਹਾਇਤਾ ਨਹੀਂ ਪਹੁੰਚੀ।
ਹਿਮਾਚਲ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਇੱਥੇ?
ਨਹੀਂ, ਕੋਈ ਮਦਦ ਨਹੀਂ ਕੀਤੀ ਜਾ ਪ੍ਰਸ਼ਾਸਨ ਦਾ ਵੀ ਕੋਈ ਬੰਦਾ ਨਹੀਂ ਆਇਆ ਜੀ।
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਹੋਵੇ?
ਤੇ ਕੀ ਸੜਕ ਮਾਰਗ ਜਿਹੜਾ ਹੈਗਾ ਉਹ ਟੁੱਟ ਗਿਆ, ਜਿਸ ਕਰਕੇ ਨਹੀਂ ਉਹ ਆ ਪਾ ਰਹੇ ਆ?
ਨਹੀਂ ਆ ਰਹੇ ਜੀ, ਕੋਈ ਆਣਾ ਜਾਂ ਆਵਾਜਾਈ ਦੇ ਸਾਧਨ ਸਾਰੇ ਬੰਦ ਹੋ ਗਏ।
ਹਰਸਰ ਤੋਂ ਹਰਸਰ ਤੋਂ ਜਿਤਨਾ ਚੰਬਾ ਤੱਕ ਦੀ ਬੱਸਾਂ ਵਗੈਰਾ ਜਿਹੜੀਆਂ ਚੱਲਦੀਆਂ ਨੇ ਪਠਾਨਕੋਟ ਤੋਂ,
ਲਾਸਟ ਟਾਈਮ
ਉਹ ਸਭ ਕੁਝ ਬੰਦ ਹੈ ਜੀ, ਈਵਨ then ਕਿ ਮੋਟਰਸਾਈਕਲ ਵੀ ਨਹੀਂ ਉਹ ਚੱਲਦੇ ਜੀ।
ਤੁਸੀਂ ਕੋਈ ਆਪਣੇ ਪ੍ਰਸ਼ਾਸਨ ਨੂੰ ਕਿਹਾ ਅੰਮ੍ਰਿਤਸਰ ਦੇ ਵੀ ਵੀ ਉਹਨਾਂ ਨਾਲ ਕੰਟੈਕਟ
ਲਾਸਟ ਟਾਈਮ ਕਿਦੋਂ ਗੱਲ ਹੋਈ ਸੀ?
ਨ- ਨਹੀਂ, ਉਹਨਾਂ ਨੂੰ ਅਸੀਂ ਲੈਟਰ ਲੱਗੇ ਆਂ ਦੇਣ ਹੁਣ ਅਸੀਂ ਡੀਸੀ ਸਾਹਿਬ ਹੋਰਾਂ ਨੂੰ ਤੇ ਆਪਣੇ ਤਰੁਣ ਚੁੱਘ ਹੋਰਾਂ ਨੂੰ ਕਿ ਲੈਟਰ ਕੱਢਣ ਲੱਗੇ ਆ ਕਿ ਮਤਲਬ ਸਾਡੇ ਜਿਹੜੇ ਬੰਦੇ ਨੇ ਉਹਨਾਂ ਨੂੰ, ਐਮਪੀ ਸਾਹਿਬ ਨੂੰ, ਜਿਹੜੇ ਔਜਲਾ ਸਾਹਿਬ ਨੇ, ਕਿ ਸਾਡੇ ਬੰਦੇ ਸੁਰੱਖਿਅਤ ਸਥਾਨ ਤੇ ਪਹੁੰਚਾਏ ਜਾਣ।
ਕੀਤਾ ਜਾਵੇ? ਪਰ
ਸਰ, ਲਾਸਟ ਵਾਰੀ ਗੱਲ ਕਦੋਂ ਹੋਈ ਉਹਨਾਂ ਨਾਲ?
ਲਾਸਟ ਮੈਸੇਜ ਕਦੋਂ ਆਇਆ ਸੀ?
ਲਾਸਟ ਵਾਰ ਕੱਲ ਹੋਇਆ ਜੀ ਦਸ ਵਜੇ, ਸਵੇਰੇ ਦਸ ਵਜੇ।
ਕਿੰਨੇ ਕੇ ਬੰਦੇ ਉਹਨਾਂ ਨੇ ਦੱਸਿਆ ਫਸੇ ਹੋਏ ਆ? ਕਿੰਨੇ ਕੇ ਬੰਦੇ ਇੱਥੇ ਦੇ?
ਅੰਮ੍ਰਿਤਸਰ ਦੇ ਪੰਜ ਛੇ ਹਜ਼ਾਰ ਬੰਦਾ ਫਸਿਆ ਜੀ।
ਸ਼ਰਧਾਲੂ ਵੀ ਕਈ ਫਸੇ?
ਹਾਂ, ਸ਼ਰਧਾਲੂ ਵੀ ਕਈ ਫਸੇ ਨੇ। ਸਾਡੇ ਆਪਣੀ ਟੀਮ ਦੇ ਬੰਦੇ ਸੱਤਰ ਦੇ ਕਰੀਬ ਫਸੇ ਹੋਏ ਨੇ।
ਪਰ ਉੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਉਂਦੇ ਆ ਲੰਗਰ ਲਗਾਉਣ ਦੇ ਲਈ, ਜਿਸ ਤਰ੍ਹਾਂ ਮੁਕਤਸਰ ਤੋਂ ਵੀ ਆਉਂਦੇ ਆ, ਗੁਰਦਾਸਪੁਰ ਤੋਂ ਆਉਂਦੇ ਆ, ਕਈ ਜਗ੍ਹਾ ਤੋਂ
ਉਹਨਾਂ
ਹਾਂ, ਉਹਨਾਂ ਦੇ ਵੀ ਫਸੇ ਹੋਣਗੇ ਜੀ ਬੰਦੇ।
ਆਉਂਦੇ ਆ।
ਪਰਿਵਾਰ ਨਾਲ ਵੀ ਕੋਈ ਕੰਟੈਕਟ ਹੋਇਆ, ਜਿਹੜੇ ਉੱਥੇ ਬੰਦੇ ਫਸੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਕੋਈ ਗੱਲਬਾਤ ਹੋ ਰਹੀ ਹੈ, ਕੁਝ ਹੋ ਰਹੀ ਹੋਵੇ?
ਨਹੀਂ ਜੀ, ਕਿਸੇ ਨਾਲ ਕੋਈ ਗੱਲ ਕਰ ਟੈਲੀਫੋਨ ਸੇਵਾਵਾਂ ਸਾਰੀਆਂ ਬੰਦ ਪਈਆਂ, ਇਸ ਪਿੱਛੇ ਕੋਈ ਸੰਪਰਕ ਨਹੀਂ ਕਿਸੇ ਨਾਲ ਹੋ ਰਿਹਾ,
ਹਾਲੇ ਤੱਕ ਕੱਲ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ?
ਕੋਈ ਸੰਪਰਕ ਨਹੀਂ ਹੋਇਆ।